ਇੱਕਦਮ ਟੇਢਾ ਹੀ ਸੀਗਾ।
ਅੱਛਾ।
ਇਹ ਹੁਣ ਥੋੜਾ ਠੀਕ ਕਰਵਾਇਆ ਸੀ। ਸੀਗੀ, ਪੂਰਾ ਟੇਢਾ ਕਰਕੇ ਵੜੇ ਅੰਦਰ।
ਅੱਛਾ।
ਪੂਰਾ ਇੰਜ ਮਤਲਬ ਇੱਕ ਜਗ੍ਹਾ ਤੋਂ ਆਏ ਆ।
ਇੱਕ
ਇੱਥੇ ਸੱਬਲ ਦੇ ਨਿਸ਼ਾਨ ਵੀ ਵੱਜੇ ਹੋਏ ਆ। ਇਹ ਜਗ੍ਹਾ ਹੋ ਗਈ ਪ੍ਰੋਪਰ ਖਾਲੀ ਹੋ ਗਈ ਹੈ ਫਿਲਹਾਲ।
ਇੱਥੇ ਪਏ ਸੀਗੇ, ਹੈਂ?
ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ Desh Duniya ਚੈਨਲ ਤੇ ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਹੰਬੜਾ ਰੋਡ ਨੀਅਰ ਪ੍ਰਤਾਪਪੁਰ ਦੇ ਵਿੱਚ, ਜਿੱਥੇ ਕਿ ਇੱਕ ਡਿਊਕ ਦਾ ਸ਼ੋਰੂਮ ਹੈ। ਉੱਥੇ ਦੇਰ ਰਾਤ ਨੂੰ ਕੁਝ ਅਨਸਰ ਆਉਂਦੇ ਨੇ, ਤਿੰਨ ਚਾਰ ਦੇ ਕਰੀਬ ਲੋਕ ਆਉਂਦੇ ਨੇ ਔਰ ਡਿਊਕ ਦੇ ਜਿਹੜਾ ਸ਼ੋਰੂਮ ਦੇ ਵਿੱਚ ਜਿਹੜਾ ਕਿ ਸਮਾਨ, ਕੱਪੜੇ ਲੀੜੇ ਔਰ ਕਾਫੀ ਕੁਝ ਇੱਥੋਂ ਦੀ ਚੋਰੀ ਕਰਕੇ ਇੱਥੋਂ ਫਰਾਰ ਹੋ ਜਾਂਦੇ, ਨਿਕਲ ਜਾਂਦੇ ਨੇ। ਬਾਕੀ ਜਾਣ ਲਵਾਂਗੇ, ਸਾਡਾ ਮੌਜੂਦ ਨੇ ਅਸ਼ੋਕ ਕੁਮਾਰ ਜੀ, ਜਿਹੜੇ ਡਿਊਕ ਜਿਹੜੇ ਸ਼ੋਰੂਮ ਦੇ ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪੂਰਾ ਮਾਮਲਾ ਇਹਨਾਂ ਨੂੰ ਹੀ ਪਤਾ ਵਾ ਤੇ ਇਹਨਾਂ ਕੋਲ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਸਰ। ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਮੁੰਡੇ ਆ ਰਹੇ ਨੇ, ਠੀਕ ਹੈ ਜੀ, ਜਿਹੜੇ ਅਣਪਛਾਤੇ ਲੋਕ ਆਉਂਦੇ ਨੇ, ਚੋਰੀ ਕਰਦੇ ਨੇ, ਕੀ ਸੀਗਾ ਸਾਰਾ ਮਾਮਲਾ ਸਰ?
ਹੋ ਸਕਦਾ ਜੀ ਇਹ ਪਹਿਲੋਂ ਇੱਕ ਦੋ ਦਿਨ ਪਹਿਲੋਂ ਆ ਕੇ ਰੈਕਿੰਗ ਕਰਕੇ ਹੋਣ। ਉੱਪਰ ਕਿਤੇ ਬੂਟ ਬਾਟ, ਸਾਡਾ ਦੂਜੀ ਮੰਜ਼ਿਲ ਤੇ ਬੂਟਾਂ ਦਾ ਸ਼ੋਰੂਮ ਆ ਨਾ ਉੱਪਰ, ਉੱਥੇ ਵੇਖ ਕੇ ਹੋਣ ਆ ਕੇ, ਚੈੱਕ ਕਰਕੇ ਹੁਣ ਸਾਰਾ ਕਿੱਥੇ ਕਿੱਥੇ ਕੀ ਕੀ ਸਮਾਨ ਪਿਆ। ਤੇ ਉਸ ਤੋਂ ਬਾਅਦ ਫਿਰ ਇਹ ਸਵੇਰੇ 10 ਬੂਹਾ ਖੋਲ੍ਹਿਆ ਅਗਲੇ ਦਿਨ ਤੇ ਸਵੇਰੇ ਦੇਖਿਆ ਸਾਰਾ ਮਾਲ ਖਿਲ ਰਿਹਾ ਦਾ।
ਅੱਛਾ ਜੀ।
ਜੀਨਾਂ ਜੂਨਾਂ ਸਾਰੀਆਂ, ਹੋਰ ਅੰਡਰਵੇਅਰ, ਬਨਿਆਨਾਂ ਸਾਰੀਆਂ ਖਿਲਰੀਆਂ ਦੀਆਂ। ਤੇ ਫਿਰ ਉਸੇ ਉੱਪਰ ਕੋਠੇ ਦੇਖਣ ਗਏ ਵੀ ਕਿੱਥੋਂ ਦੀ ਆਏ ਆ। ਬਾਹਰ ਤੇ ਸਾਡੇ ਸ਼ਟਰ ਲੌਕ ਕੀਤੇ ਸਾਡੇ ਸਾਰੇ। ਉੱਪਰ ਵੇਖਣ ਗਏ ਤਾਂ ਉਹਨਾਂ ਨੇ ਸੰਭਲ ਮਾਰ ਕੇ ਤੀਜੀ ਮੰਜ਼ਿਲ ਤੇ ਕੁੰਡਾ ਤੋੜਿਆ। ਉਹ ਹੀ ਥੱਲੇ ਉਤਰੇ ਆ, ਪੌੜੀ ਨਾਲ ਚੜ੍ਹੇ ਬਾਹਰੋਂ।
ਠੀਕ ਹੈ ਜੀ।
ਬਾਹਰੋਂ ਪੌੜੀ ਨਾਲ ਚੜ੍ਹੇ ਆ, ਆਪਣਾ ਤੋੜ ਕੇ ਉਹ ਸਾਰਾ ਸਮਾਨ ਉਹਨਾਂ ਨੇ ਲਪੇਟ ਲਿਆ ਜੋ ਜੋ ਚਾਹੀਦਾ ਸੀ। ਬੂਟ ਵੀ ਖਿਲ ਰਹੇ ਸਾਰੇ, ਬੂਟ ਵੀ ਪਾਏ ਆ, ਜੀਨਾਂ ਪਾਈਆਂ, ਉਹ ਜੋ ਸਮਾਨ ਸੀ ਸਾਰਾ ਲੈ ਗਏ।
ਮਤਲਬ ਸਰ ਕਿ ਇਹ ਜਿਹੜੇ ਸ਼ਖਸ ਆਏ ਨੇ, ਇਹ ਬਾਹਰੋਂ ਸ਼ਟਰ ਤੋਂ ਨਹੀਂ ਆਏ ਹੈਗੇ?
ਸ਼ਟਰ ਤੋਂ ਨਹੀਂ ਆਏ ਜੀ।
ਉੱਪਰੋਂ ਕੋਈ ਰਸਤਾ ਸੀ?
ਰਸਤਾ ਕੋਈ ਨਹੀਂ ਸੀ ਗੇਟ ਲੌਕ ਕੀਤਾ ਅੰਦਰੋਂ ਜੀ।
ਗੇਟ ਵਗੈਰਾ ਲੱਗਾ, ਲੌਕ ਨਹੀਂ ਕੀਤਾ ਹੁੰਦਾ? ਹਾਂ, ਹਾਂ।
ਗੇਟ ਉਹ ਸੰਭਲ ਮਾਰ ਕੇ ਤੋੜਿਆ ਗੇਟ।
ਓਕੇ।
ਗੇਟ ਲੌਕ ਕੀਤਾ ਦਾ, ਬਾਹਰੋਂ ਪੌੜੀ ਲਾ ਕੇ ਚੜ੍ਹੇ ਆ। ਉਹ ਪੌੜੀ ਉੱਪਰ ਲੈ ਗਏ ਆ। ਦੋ ਦੁਕਾਨਾਂ ਛੱਡ ਕੇ ਉੱਪਰ ਚੜ੍ਹੇ ਆ।
ਅੱਛਾ ਜੀ, ਜਦੋਂ ਸੱਬਲ ਮਾਰਿਆ, ਕੋਈ ਆਂਢ ਗੁਆਂਢ ਨੂੰ ਕੋਈ ਆਵਾਜ਼ਾਂ?
ਆਂਢ ਗੁਆਂਢ ਹੈ ਹੀ ਕੋਈ ਨਹੀਂ ਹੈਗਾ।
ਅੱਛਾ, ਉਹ ਟੋਟਲ ਇੱਥੇ ਦੁਕਾਨਾਂ ਹੀ ਨੇ?
ਦੁਕਾਨਾਂ ਸਾਰੀਆਂ, ਉਹਨਾਂ ਕੋਈ ਨਹੀਂ ਹੈਗਾ।
ਤੇ ਇਹ ਤਕਰੀਬਨ ਤਕਰੀਬਨ ਕਿੰਨੇ ਕੁ ਵਜੇ ਦੀ ਘਟਨਾ ਸਰ ਜੀ ਇਹ ਹੈਗੀ ਹੈ?
ਦੇਖੋ ਜੀ, ਇਹ 2 ਤੋਂ 4 ਦਾ ਟਾਈਮ ਲੱਗਦਾ ਮੇਰੇ ਅੰਦਾਜ਼ਾ, ਮੇਰੇ ਹਿਸਾਬ ਨਾਲ।
ਅੰਦਾਜ਼ਾ ਸਰ, ਆਫਟਰ ਆਲ ਤੁਹਾਡੇ ਐਡਾ ਵੱਡਾ ਸ਼ੋਰੂਮ ਹੈ, ਸੀਸੀਟੀਵੀ ਕੈਮਰੇ ਹੋਣਗੇ, ਉੱਥੇ ਤਾਂ
ਕੈਮਰੇ ਸਾਰਾ ਜੀ ਉਹ ਲੈ ਗਏ ਜੀ, ਉਹ ਤਾਂ ਕੈਮਰੇ ਤੇ ਡੀਵੀਆਰ ਲਾਹ ਕੇ ਲੈ ਗਏ।
ਅੱਛਾ, ਕੈਮਰੇ ਵੀ ਲੈ ਗਏ, ਡੀਵੀਆਰ ਵੀ ਲਾਹ ਕੇ ਲੈ ਗਏ ਨੇ?
ਕੈਮਰੇ ਲੱਗੇ ਆ, ਉਹ ਵਿੱਚੋਂ ਕੱਢ ਕੇ ਲੈ ਗਏ ਜੀ ਉਹਦਾ, ਕੀ ਕਹਿੰਦੇ ਉਹਨੂੰ।
ਮਤਲਬ ਤੁਹਾਡੇ ਕੋਲ ਕੋਈ ਐਵੀਡੈਂਸ ਨਹੀਂ ਛੱਡਿਆ ਉਹਨਾਂ ਨੇ?
ਹਾਂ,
ਤਾਂ ਕਿ ਤੁਸੀਂ ਉਹ ਜਿਹੜੇ ਸ਼ਖਸ ਚੋਰੀ ਕਰਨ ਆਏ, ਉਹਨਾਂ ਦੀ ਪਹਿਚਾਣ ਕਰ ਸਕੋ ਜਾਂ ਕੁਝ ਕਰ ਸਕੋ, ਕਿਸੇ ਤਰ੍ਹਾਂ ਦਾ ਵੀ।
ਡੀਵੀਆਰ ਲਾਹ ਕੇ ਲੈ ਗਏ ਜੀ, ਉਹ ਪਛਾਣ ਕੀ ਕਰੀਏ?
ਬਿਲਕੁਲ, ਬਿਲਕੁਲ ਸਰ। ਤੇ ਅੱਛਾ ਸਰ, ਹੁਣ ਇਹ ਦੱਸੋ ਕਿ ਕੀ ਕੀ ਚੋਰੀ ਹੋਇਆ? ਬੂਟ ਚੋਰੀ ਹੋਏ ਨੇ, ਕੱਪੜੇ ਚੋਰੀ ਹੋਏ ਨੇ, ਉਸ ਤੋਂ ਇਲਾਵਾ?
ਬੂਟ ਚੋਰੀ ਹੋਏ ਆ, ਕੱਪੜੇ ਚੋਰੀ ਹੋਏ ਆ, ਅੰਡਰਵੇਅਰ ਬਨੈਣਾਂ ਚੋਰੀ ਹੋਈਆਂ। ਹਾਂ।
ਤੇ ਸਰ ਜੀ, ਕੈਸ਼ ਵਗੈਰਾ ਤਾਂ ਨਹੀਂ ਲੈ ਕੇ ਗਏ ਕੋਈ ਨਾਲ?
ਕੈਸ਼ 5-6 ਹਜ਼ਾਰ ਰੁਪਏ ਹੈ ਸੀ।
5-6 ਹਜ਼ਾਰ ਰੁਪਏ।
ਇੱਕ ਚਾਂਦੀ ਦਾ ਸਿੱਕਾ ਸੀਗਾ ਤੇ 4000 ਰੁਪਏ ਕੈਸ਼ ਸੀ।
ਅੱਛਾ ਜੀ। 4000 ਰੁਪਏ ਕੈਸ਼ ਸੀ ਤੇ ਚਾਂਦੀ ਦਾ ਸਿੱਕਾ ਲੈ ਗਿਆ।
ਜ਼ਿਆਦਾ ਨਹੀਂ ਸੀ ਹੈਗਾ। ਬਸ ਇਹਨਾਂ।
ਤੇ ਨਾਲ ਜਿਹੜਾ ਆਪਾਂ ਗੱਲ ਕਰ ਲਈਏ ਕੱਪੜੇ ਦੇ, ਆਲ ਓਵਰ ਗੱਲ ਕਰ ਲਈਏ, ਕੱਪੜੇ ਦੀ ਗੱਲ ਕਰ ਲਈਏ, ਤੁਸੀਂ ਬੂਟਾਂ ਦੀ ਗੱਲ ਕਰ ਰਹੇ ਹੋ, ਇਹ ਟੋਟਲ ਕਿੰਨੇ ਕੁ ਦਾ ਸਮਾਨ ਹੋਏਗਾ ਜਿਹੜਾ ਲੈ ਕੇ ਗਏ ਨੇ?
ਇਹ ਤੇ ਜੀ ਹੁਣ ਕੰਪਨੀ ਹਿਸਾਬ ਲਾਊਗੀ ਆਪਣਾ। ਉਹਨਾਂ ਨੇ ਲਿਖ ਦੇਣਾ, 100 ਪੀਸ ਦਾ ਹੈ ਹੀ ਸੀ।
100 ਪੀਸ ਦੇ ਅੰਦਰ?
70 ਪੀਸ ਇੱਕ ਸੀ, 25 ਪੀਸ ਇੱਕ।
ਤੇ ਸਰ, ਜੇ 100 ਤਕਰੀਬਨ ਤਕਰੀਬਨ ਵੈਸੇ
1.5-2 ਲੱਖ ਦਾ ਸਮਾਨ ਤਾਂ ਹੈ ਹੀ ਹੈ ਜੀ, 2 ਲੱਖ ਦਾ ਅੰਦਾਜ਼ਾ ਕਿ
1.5-2 ਲੱਖ ਰੁਪਏ ਦਾ ਸਮਾਨ ਲੈ ਕੇ ਨਿਕਲ ਗਏ ਨੇ ਉਹ।
ਨਿਕਲ ਗਿਆ, ਹਾਂ।
ਠੀਕ ਹੈ ਜੀ। ਤੇ ਸਰ, ਆਪਾਂ ਦੇਖਣ ਵਾਲੀ ਗੱਲ ਇਹ ਹੈ ਕਿ ਬਾਹਰ ਵੀ ਆਫਟਰ ਸੀਸੀਟੀਵੀ ਕੈਮਰੇ ਬਾਹਰ ਵੀ ਹੋਣਗੇ, ਲੱਗੇ ਹੋਣਗੇ, ਕਿਸੇ ਆਂਢ ਗੁਆਂਢ ਨੂੰ ਪੁੱਛ ਲੈਣਾ ਸੀਗਾ।
ਬਾਹਰ ਪੁੱਛਿਆ, ਸਾਰਿਆਂ ਨੂੰ ਪੁੱਛਿਆ ਜੀ। ਇਹ ਨਾਲ ਦੇ ਕਹਿੰਦੇ ਸਾਡੇ ਥੱਲੇ ਵੀ ਆਏ ਆ।
ਅੱਛਾ ਜੀ।
ਉੱਪਰ ਬੂਹਾ ਖੁੱਲਾ ਸੀ ਇਹਨਾਂ ਦਾ ਵੀ, ਉਹ ਉਹਨਾਂ ਦਾ ਕਮਰਾ ਇਹ ਹੈ ਨਹੀਂ ਉੱਪਰੋਂ, ਮਤਲਬ ਕਿ ਲੌਕ ਨਹੀਂ ਹੈਗਾ। ਉਹ ਥੱਲੇ ਉਤਰੇ, ਕਹਿੰਦੇ ਸਾਡਾ ਗੱਲਾ ਫਿਰ ਖੋਲਿਆ ਉਹਨਾਂ ਨੇ ਤੇ ਗੱਲੇ ਪੈਸਾ ਕੋਈ ਨਹੀਂ ਸੀ ਹੈਗਾ, ਕੱਪੜੇ ਦੂਜੇ ਸੀ ਇਹਨਾਂ ਦੇ, ਸੇਲ ਵਾਲੇ ਕੱਪੜੇ ਸੀ, ਉਹ ਲੈ ਕੇ ਨਹੀਂ ਕੋਈ ਵੀ ਗਿਆ।
ਉਹ ਲੈ ਕੇ ਨਹੀਂ ਗਏ, ਕਿਉਂਕਿ ਇੱਥੇ ਡਿਊਕ ਬ੍ਰਾਂਡਡ ਆ ਤੇ ਇੱਥੇ ਬ੍ਰਾਂਡਡ ਮਾਲ ਲੈ ਗਏ ਨੇ, ਮਹਿੰਗਾ ਸਮਾਨ।
ਹਾਂ, ਇਹਦੇ ਬ੍ਰਾਂਡਡ ਆ, ਇਹ ਸਮਾਨ ਮਹਿੰਗਾ ਵਾ, ਮਹਿੰਗਾ ਸਮਾਨ ਆ। ਕੋਈ
ਤੇ ਸਰ, ਜਿਹੜੇ ਨਾਲ ਦੇ ਕਮਰੇ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਕੋਈ ਕੈਮਰੇ ਵਗੈਰਾ ਨਹੀਂ ਲੱਗੇ ਹੈਗੇ?
ਕੈਮਰੇ ਰਾਤੀ ਬੰਦ ਕਰ ਦਿੰਦੇ, ਕਹਿੰਦੇ ਸਾਰੀ ਲਾਈਟ ਬੰਦ ਕਰਦੇ, ਲਾਈਟਾਂ ਦੇ ਕੰਟੈਕਟ ਆ।
ਅੱਛਾ, ਰਾਤ ਨੂੰ ਜਦੋਂ ਲੋੜ ਹੈਗੀ ਆ ਉਦੋਂ ਮਤਲਬ ਕੈਮਰੇ ਬੰਦ ਕਰ ਦਿੰਦੇ ਨੇ।
ਕੈਮਰੇ ਬੰਦ ਕਰ ਗਏ ਨਾਲ ਦੇ, ਤੇ ਜਿਹੜੇ ਉਹ ਮੈਡੀਕਲ ਤੇ ਹੈਗਾ ਵਾ, ਉਹ ਤੇ ਚੈੱਕ ਕਰਨ ਗਏ ਮੁੰਡੇ ਸਾਡੇ, ਉਹ 'ਚ ਕੁਛ ਨਹੀਂ ਆਇਆ।
ਤੇ ਹਾਂਜੀ, ਅੱਛਾ ਜੀ, ਅੱਛਾ, ਉਹਦੇ 'ਚ ਕੁਝ ਨਹੀਂ ਆਇਆ ਮਤਲਬ ਕਿ ਸਮਝ ਗਿਆ, ਸਮਝ ਗਿਆ।
ਉਹ ਅੱਗੇ ਦੁਕਾਨ ਆ ਨਾ, ਦੁਕਾਨ ਅੱਗੇ ਆ ਉਹ।
ਵੈਸੇ ਦੇਖਣ ਵਾਲੀ ਗੱਲ ਇਹ ਹੈ ਕਿ ਜੇ ਉਹ ਰੋਡ ਤੋਂ ਜਾਂ ਸੱਜੇ ਜਾਂ ਖੱਬੇ ਹੋਏ ਹੋਣਗੇ ਤੇ ਕੈਮਰੇ ਤਾਂ ਇੱਥੇ ਕਾਫੀ ਦੁਕਾਨਾਂ 'ਤੇ ਲੱਗੇ ਹੋਣਗੇ, ਨਹੀਂ ਹੈਗੇ।
ਹੋਰ ਕੈਮਰਾ ਨਹੀਂ, ਹੋਰ ਨਹੀਂ ਹੈਗਾ ਜਾ।
ਤੇ ਸਰ, ਇਹ ਕੀ ਲੱਗਦਾ ਵਾ ਕਿ ਇਹ ਜਿਹੜਾ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਵਾ, ਇਹ ਅਣਪਛਾਤੇ ਲੋਕ ਹੈ, ਕੋਈ ਜਿਹਨੂੰ ਜਾਂ ਭੇਤੀ ਬੰਦਾ ਲੱਗਦਾ ਵਾ? ਤੁਹਾਨੂੰ ਕੀ ਲੱਗ ਰਿਹਾ ਸਰ ਜੀ?
ਦੇਖੋ ਜੀ, ਹੁਣ ਕੀ ਕਿਹਾ ਜਾ ਸਕਦਾ ਵਾ, ਅਣਪਛਾਤੇ ਲੱਗਦੇ ਆ। ਅੱਗੇ ਵੀ ਸ਼ਹਿਰ 'ਚ ਹੋਈਆਂ ਚੋਰੀਆਂ, ਬ੍ਰਾਂਡਡ ਕੱਪੜੇ ਆਈ ਟੀਵੀ 'ਚ ਵੀ ਆਇਆ, ਅਖਬਾਰ 'ਚ ਵੀ ਆਉਂਦਾ।
ਹੂੰ ਹੂੰ
ਹੋ ਸਕਦਾ ਉਹ ਗਰੋਹ ਹੋਵੇ ਜਾਂ ਹੋਰ ਹੋਵੇ ਕੋਈ ਇਹਦਾ।
ਜਿਸ ਤਰ੍ਹਾਂ ਕੋਈ ਤੁਸੀਂ ਕਹਿੰਦੇ, ਤੁਸੀਂ ਥੋੜੀ ਦੇਰ ਪਹਿਲਾਂ ਕਿਹਾ ਸੀਗਾ ਵੀ ਪਹਿਲਾਂ ਉਹ ਉੱਥੇ ਸਰਚ ਕਰਕੇ ਗਏ ਹੋਣਗੇ, ਹਾਂ ਵੀ ਗੇੜਾ ਮਾਰਦੇ ਹੋਣਗੇ।
ਹੋ ਸਕਦਾ ਸਰਚ ਕਰਕੇ ਗਿਆ ਹੁਣ ਤਾਂ ਹੀ ਅਗਲੇ ਨੂੰ ਪਤਾ ਨਾ।
ਤੇ ਸਰ, ਕੋਈ ਜਿਹੜੇ ਤੁਹਾਡੇ ਇੱਥੇ ਦੇ ਸਟਾਫ ਮੈਂਬਰ ਨੇ, ਉਹਨਾਂ ਨੇ ਗੌਰ ਨਹੀਂ ਕੀਤਾ ਵੀ ਇੱਕ ਬੰਦਾ ਵੀ ਕੀ ਪਤਾ ਹੋਵੇ ਉਹਨੇ ਦੋ ਚਾਰ ਵਾਰ ਗੇੜੇ ਮਾਰੇ ਹੋਣ ਕੋਈ, ਜਾਂ ਇਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਕੀ ਪਤਾ ਉਹਨੇ ਕਿੰਨੀ ਕੁ ਵਾਰ ਗੇੜੇ ਮਾਰੇ ਹੋਣ, ਪੂਰਾ ਸਰਚ ਕੀਤਾ ਹੋਵੇ ਵੀ?
ਨਹੀਂ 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 ਨਹੀਂ, ਹੋ ਸਕਦਾ ਕਈ ਗਾਹਕ ਆਉਂਦੇ ਸੀ ਦੁਕਾਨ ਤੇ, 10 ਗਾਹਕ ਆਏ, 15 ਗਾਹਕ ਆਏ, ਕੀ ਪਤਾ ਤੁਹਾਨੂੰ ਕਿਹੜਾ ਸੂਤਾ ਲੈਣ ਵਾਲਾ, ਕਿਹੜਾ ਨਹੀਂ ਲੈਣ ਵਾਲਾ।
ਹਾਂਜੀ। ਹੂੰ ਠੀਕ ਹੈ ਜੀ, ਠੀਕ ਹੈ।
ਹੋ ਸਕਦਾ ਵੇਖ ਕੇ ਚੱਲ ਗਏ ਹੋਣ।
ਤੇ ਸਰ, ਉਸ ਤੋਂ ਇਲਾਵਾ ਤਾਂ ਨਹੀਂ ਕੁਝ ਹੋਰ ਚੋਰੀ ਹੋਇਆ?
ਨਹੀਂ,
ਠੀਕ ਹੈ ਜੀ। ਕੱਪੜਾ ਤੇ ਬੂਟ ਵਗੈਰਾ 1.5-2 ਲੱਖ ਰੁਪਏ ਦੇ ਕਰੀਬ ਉਹ ਲਾ ਗਏ ਨੇ ਚੂਨਾ।
ਕੱਪੜੇ ਬੂਟ ਵਗੈਰਾ ਆ ਦੋ ਕੁ ਦਸ ਦੇ ਕਰੀਬ ਆਇਆ ਇਹਨਾਂ।
ਤੇ ਸਰ, ਗੱਲ ਕਰ ਲਈਏ, ਤੁਸੀਂ ਇਸ ਚੀਜ਼ ਨੂੰ ਲੈ ਕੇ ਕਿਤੇ ਕੰਪਲੇਂਟ ਕਰਾਈ ਹੈ ਕਿ ਕਿਤੇ ਥਾਣੇ ਵਿੱਚ ਗੱਲ?
ਕੰਪਲੇਂਟ ਕਰਾਈ ਹੈ, ਪੀਯੂ ਥਾਣੇ ਹੋਈ ਸਾਡੀ FIR ਹੋਈ ਆ।
ਹਾਂਜੀ, ਠੀਕ ਹੈ।
ਉਹਨਾਂ ਨੇ ਪੂਰੀ ਉਹ ਆਇਆ ਸੀ SHO ਦੂਜਾ ਛੋਟਾ ਆਈਏਐਸਆਈ ਆਇਆ ਸੀ ਮੌਕਾ ਦੇਖਣ, ਉਹਨੂੰ ਉੱਪਰ ਸਾਰਾ ਦਿਖਾਇਆ, ਮੁੰਡਾ ਵੀ ਦੇਖ ਕੇ ਗਿਆ, ਸਭ ਕੁਝ ਦੇਖ ਕੇ ਗਿਆ।
ਹਾਂ, ਓਕੇ, ਠੀਕ ਹੈ ਜੀ, ਠੀਕ ਹੈ ਜੀ।
ਉੱਥੇ ਸਾਰੀ ਸਾਰੀ ਜਿੰਨੀ ਆ ਉਹਨੂੰ ਦਿੱਤੀ ਆ ਲਿਖ ਕੇ ਡਿਊਕ ਵਾਲਿਆਂ ਨੇ, ਇੰਨੇ ਪੀਸ ਸਾਡੇ ਚੋਰੀ ਹੋਏ ਨੇ, ਇੰਨੇ ਵਾਲੇ ਚੋਰੀ ਹੋਏ, ਸਾਰੇ ਉਹਨੂੰ ਕੰਪਲੇਂਟ ਦਿੱਤੀ ਆ, ਤਾਂ ਹੀ ਉਹਨਾਂ ਨੇ FIR ਕੀਤੀ।
ਹੂੰ ਹੂੰ ਤੇ ਕੀ ਆਸ਼ਵਾਸਨ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ?
ਉਹ ਕਹਿੰਦੇ ਜਲਦੀ ਜਲਦੀ ਅਸੀਂ ਫੜਾਂਗੇ,
ਹੂੰ।
ਕਿ ਫੜਨਗੇ, ਕਿੱਦਾਂ ਫੜਨਗੇ? ਕਿਉਂਕਿ ਸਰ ਜੀ ਕੋਈ ਪ੍ਰੂਫ ਹੀ ਹੈ ਨਹੀਂਗਾ, ਪਤਾ ਹੀ ਨਹੀਂ ਬੰਦੇ ਕੌਣ ਹੈ।
ਦੇਖੋ ਜੀ, ਹੁਣ ਇਹ ਤੇ ਹੁਣ ਪੁਲਿਸ ਦਾ ਕੰਮ ਹੀ ਹੈ ਜੀ, ਮੈਂ ਇਹ 'ਚ ਕੀ ਕਹਿ ਸਕਦਾ।
ਠੀਕ ਹੈ ਜੀ, ਤੇ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਜਨ ਜਨ ਕੀ ਮੈਸੇਜ ਦੇਣਾ ਚਾਹੋਗੇ?
ਅਪੀਲ ਹੈ ਜੀ, ਲੋਕੀ ਸਾਰੇ ਇਸ ਵੇਲੇ ਲੁਧਿਆਣਾ ਸਾਰਾ ਹੀ ਸੁਰੱਖਿਅਤ ਨਹੀਂ ਹੈਗਾ। ਮਤਲਬ ਕਹਿੰਦੇ ਚੋਰੀਆਂ ਚਾਰੀਆਂ ਤੇ ਜਿੱਦਾਂ ਐਕਟਿਵਾ ਚੁੱਕ ਲਈ, ਕਿਸੇ ਦਾ ਮੋਟਰਸਾਈਕਲ ਚੁੱਕ ਲਿਆ, ਕਿਸੇ ਦੇ ਬਟੂਆ ਖੋਹ ਲਿਆ, ਕਿਸੇ ਦਾ ਮੋਬਾਈਲ ਖੋਹ ਲਿਆ। ਸਾਰੇ ਵਾਰਦਾਤਾਂ ਰੋਜ਼ ਹੁੰਦੀਆਂ, ਰੋਜ਼ ਅਖਬਾਰਾਂ ਭਰੀਆਂ ਹੁੰਦੀਆਂ। ਲੇਕਿਨ ਥੋੜੀ ਲੋਕੀ ਕੰਮ ਕਰਕੇ ਰਾਜੀ ਨਹੀਂ ਗੇ। ਇਹ ਤੇ ਗੱਲ ਆ ਨਾ, ਲੋਕੀ ਕੰਮ ਕਰਕੇ ਰਾਜੀ ਨਹੀਂ ਗੇ।
ਤੇ ਸਰ, ਉਹਨਾਂ ਨੂੰ ਵੀ ਮੈਸੇਜ ਦਿਓ, ਜਿਸ ਤਰ੍ਹਾਂ ਕਿ ਰਾਤ ਨੂੰ ਜਿਹੜੇ ਜਿਨ੍ਹਾਂ ਨੇ ਕੈਮਰੇ ਬੰਦ ਕੀਤੇ, ਜਦੋਂ ਲੋੜ ਹੁੰਦੀ ਹੈ ਕੈਮਰੇ ਦੀ ਉਦੋਂ ਆਪਾਂ ਕੈਮਰੇ ਬੰਦ ਕਰ ਦਿੰਦੇ ਨੇ।
ਕੰਮ ਕਿਹਾ ਜੀ, ਬਥੇਰਾ ਕਿਹਾ ਵਾ, ਅਗਲਾ ਨਹੀਂ ਗੱਲ ਸੁਣਦਾ ਕਿਸੇ ਦੀ, ਆਂਢ ਗੁਆਂਢ ਇਦਾਂ ਹੀ ਸਾਰਿਆਂ ਨਾਲ ਇੱਕ ਮਾਹੌਲ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਡਿਊਕ ਸ਼ੋਰੂਮ ਦੇ ਅਸ਼ੋਕ ਕੁਮਾਰ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਇਹ ਅੱਜ ਤੋਂ ਇੱਕ ਦਿਨ ਪਹਿਲਾਂ ਇੱਥੇ ਚੋਰੀ ਹੁੰਦੀ ਆ ਔਰ ਕਾਫੀ 1.5-2 ਲੱਖ ਰੁਪਏ ਦੇ ਕੱਪੜੇ ਔਰ ਬੂਟ ਵਗੈਰਾ ਤੋਂ ਚੋਰੀ ਕਰਕੇ ਜਿਹੜੇ ਲੋਕ ਨੇ ਅਣਪਛਾਤੇ, ਉਹ ਚਲੇ ਜਾਂਦੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਡੀਵੀਆਰ ਵੀ ਨਾਲ ਲੈਂਦੇ, ਕਿਸੇ ਤਰ੍ਹਾਂ ਦੀ ਕੋਈ ਪ੍ਰੂਫ ਇੱਥੇ ਨਹੀਂ ਛੱਡ ਕੇ ਜਾਂਦੇ। ਉਹਨੂੰ ਗਲਤ ਕੰਪਲੀਟ ਕਰਾ ਦਿੱਤੀ ਗਈ ਹੈ ਇਹਨਾਂ ਵੱਲੋਂ। ਹੁਣ ਕਾਰਵਾਈ ਕਿੱਥੇ ਤੱਕ ਪਹੁੰਚੇਗੀ, ਕਦੋਂ ਤੱਕ ਇਸ ਦਾ ਹੱਲ ਹੋਏਗਾ, ਇਹ ਤਾਂ ਵਕਤ ਦੱਸੇਗਾ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖਦੇ ਰਹੋ Desh Duniya ਚੈਨਲ।